ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਮੋਸ਼ੀ ਮੁੱਲਿਆਂਵਾਲੀ ਬੇਨਤੀ ਕਰਦਾ ਜੀ, ਜਿਹੜਾ ਇਕੱਠ ਆਪਣਾ ਉਨੱਤੀ ਤਰੀਕ ਨੂੰ ਮੁੱਲਾਂਪੁਰ ਦੇ ਨੇੜੇ ਪਿੰਡ ਹਸਨਪੁਰ ਹੈ ਜੀ, ਉੱਥੇ ਖਿਡਾਰੀ ਵੀਰ, ਸ਼ੌਂਕੀ ਵੀਰ, ਕਬੂਤਰਾਂ ਦੇ, ਕੁੱਤਿਆਂ ਦੇ, ਘੋੜਿਆਂ ਦੇ, ਬਲਦਾਂ ਦੇ, ਮੁਰਗਿਆਂ ਦੇ ਜਿੰਨੇ ਵੀ ਸ਼ੌਂਕੀ ਵੀਰ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਪਹੁੰਚੋ, ਕਿਉਂਕਿ ਇਹ ਆਪਣੀ ਵਿਰਾਸਤੀ ਖੇਡ ਹੈ। ਜੇ ਵਿਰਾਸਤੀ ਖੇਡ ਨੂੰ ਨਾ ਬਚਾਇਆ ਗਿਆ ਤਾਂ ਬੜਾ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਛੋਟੇ ਛੋਟੇ ਬੱਚੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਰਹੇ ਨੇ, ਚਿੱਟਿਆਂ ਦੇ, ਗੋਲੀਆਂ ਦੇ ਤੇ ਚਿੱਟੇ ਵਰਗੇ ਟੀਕਿਆਂ ਦੇ ਆਦੀ ਹੋ ਰਹੇ ਨੇ। ਇਹਨਾਂ ਬੱਚਿਆਂ ਨੂੰ ਮੋੜ ਕੇ ਆਪਣੇ ਵਿਰਾਸਤੀ ਸ਼ੌਂਕ ਨਾਲ ਜੋੜਿਆ ਜਾਵੇ ਤੇ ਆਪਣੀ ਵਿਰਾਸਤੀ ਖੇਡ ਨੂੰ ਬਚਾਇਆ ਜਾਵੇ। ਉਨੱਤੀ ਤਰੀਕ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਮੁੱਲਾਂਪੁਰ ਨੇੜੇ ਹਸਨਪੁਰ, ਉੱਥੇ ਸਾਰਿਆਂ ਨੇ ਪਹੁੰਚਣਾ ਜੀ, ਲੁਧਿਆਣਾ ਜ਼ਿਲ੍ਹਾ। ਤੇ ਸਾਰਿਆਂ ਨੂੰ ਬੇਨਤੀ ਕਿ ਸਾਰਿਆਂ ਨੇ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ। ਭੈਣਾਂ, ਭਰਾਵਾਂ, ਬੀਬੀਆਂ, ਬੱਚਿਆਂ ਸਭ ਨੂੰ ਬੇਨਤੀ ਕਿ ਸਭ ਨੇ ਸਾਥ ਦੇਣਾ ਹੈ। ਹੁੱਲੜਬਾਜ਼ੀ ਤੋਂ ਬਚਣਾ ਜੀ, ਗਲਤ ਅਨਸਰਾਂ ਤੋਂ ਬਚਣਾ ਹੈ। ਆਪਾਂ ਕਾਨੂੰਨੀ ਦਾਇਰੇ 'ਚ ਰਹਿ ਕੇ ਇਸ ਰੈਲੀ ਨੂੰ ਵਧੀਆ ਢੰਗ ਨਾਲ ਕਰਨਾ ਹੈ ਤੇ ਸਾਰੇ ਵੀਰਾਂ ਦੇ ਸਹਿਯੋਗ ਦੀ ਲੋੜ ਹੈ। ਸ਼ੌਂਕੀ ਵੀਰਾਂ ਦੇ ਆਪਣੇ ਵਿਰਾਸਤ ਖੇਡਾਂ ਨੂੰ ਬਚਾਉਣ ਲਈ ਸਾਰੇ ਜਣੇ ਵੱਧ ਤੋਂ ਵੱਧ ਯੋਗਦਾਨ ਪਾਓ। ਧੰਨਵਾਦ ਜੀ ਸਾਰੇ ਵੀਰਾਂ ਦਾ।